ਅੱਜ ਅਸੀਂ ਯਾਦ ਕਰ ਰਹੇ ਹਾਂ ਉਸ ਮਹਾਨਾਇਕ ਨੂੰ ਜੋ ਸਿਰਫ ਇੱਕ ਨਾਮ ਹੀ ਨਹੀਂ ਬਲਕਿ ਇੱਕ ਸੋਚ ਆ, ਇੱਕ ਜਜ਼ਬਾ ਹੈ, ਜਿਹੜਾ ਸਾਨੂੰ ਇਹ ਕਹਿੰਦਾ ਹੈ ਕਿ ਜਿੰਨਾ ਚਿਰ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਕੌਮ ਹੱਥੋਂ ਕੌਮ ਦੀ ਲੁੱਟ ਖਤਮ ਨਹੀਂ ਹੁੰਦੀ, ਓਨਾ ਚਿਰ ਜੰਗ ਜਾਰੀ ਰਹੂਗੀ। ਜੀ ਹਾਂ, ਮੈਂ ਗੱਲ ਕਰ ਰਿਹਾ ਸ਼ਹੀਦ ਆਜ਼ਮ ਸਰਦਾਰ Bhagat Singh ਦੀ। ਸ਼ਹੀਦ ਆਜ਼ਮ ਦਾ ਅੱਜ ਜਨਮ ਦਿਹਾੜਾ ਹੈ ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੀ ਇਹ ਵੀਡੀਓ ਅਸੀਂ ਬਣਾ ਰਹੇ ਹਾਂ। ਸ਼ਹੀਦ ਆਜ਼ਮ ਸਰਦਾਰ Bhagat Singh ਦਾ ਜਨਮ 28 ਸਤੰਬਰ 1907 ਨੂੰ ਚੱਕ ਬੰਗਾ, ਜ਼ਿਲ੍ਹਾ ਲਾਇਲਪੁਰ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਪੈਂਦਾ, ਉੱਥੇ ਹੋਇਆ। ਉਹਨਾਂ ਦਾ ਜੱਦੀ ਪਿੰਡ ਪੰਜਾਬ ਦੇ ਮੌਜੂਦਾ ਪੰਜਾਬ ਦੇ ਜ਼ਿਲ੍ਹੇ ਨਵਾਂ ਸ਼ਹਿਰ, ਜਿਹਨੂੰ ਅੱਜ ਕੱਲ੍ਹ ਸ਼ਹੀਦ ਭਗਤ ਸਿੰਘ ਨਗਰ ਦੇ ਨਾਮ ਨਾਲ ਜਾਣਿਆ ਜਾਂਦਾ, ਵਿੱਚ ਪੈਂਦਾ ਇੱਕ ਪਿੰਡ ਖਟਕੜ ਕਲਾਂ ਵਿਖੇ ਹੋਇਆ। ਸ਼ਹੀਦ ਆਜ਼ਮ ਸਰਦਾਰ Bhagat Singh ਦੇ ਪਿਤਾ ਦਾ ਨਾਮ ਸਰਦਾਰ ਕਿਸ਼ਨ ਸਿੰਘ, ਉਹਨਾਂ ਦੀ ਮਾਤਾ ਦਾ ਨਾਮ ਮਾਤਾ ਵਿਦਿਆਵਤੀ ਸੀ। ਸ਼ਹੀਦ ਆਜ਼ਮ ਸਰਦਾਰ Bhagat Singh ਦਾ ਜਦੋਂ ਜਨਮ ਹੋਇਆ ਤਾਂ ਉਹਨਾਂ ਦੇ ਦੋ ਚਾਚੇ ਸਰਦਾਰ ਅਜੀਤ ਸਿੰਘ ਤੇ ਸਰਦਾਰ ਸਵਰਨ ਸਿੰਘ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਏ, ਜਿਹਦੇ ਕਰਕੇ ਸ਼ਹੀਦ ਆਜ਼ਮ ਸਰਦਾਰ Bhagat Singh ਦਾ ਨਾਮ ਉਹਨਾਂ ਦੇ ਪਰਿਵਾਰ ਨੇ ਭਾਗਾਂ ਵਾਲਾ ਰੱਖਿਆ। ਇਹ ਸੀ ਸ਼ਹੀਦ ਆਜ਼ਮ ਸਰਦਾਰ Bhagat Singh ਦੇ ਮੁੱਢਲੇ ਜੀਵਨ ਬਾਰੇ ਮੋਟੀ-ਮੋਟੀ ਚਰਚਾ। ਹੁਣ ਅਸੀਂ ਗੱਲਬਾਤ ਕਰਾਂਗੇ ਅਵਤਾਰ ਜੰਡਿਆਲਵੀ ਹੋਰਾਂ ਦਾ ਲਿਖਿਆ ਹੋਇਆ ਇੱਕ ਆਰਟੀਕਲ ਵਿਰਾਸਤ ਭਗਤ ਸਿੰਘ ਬਨਾਮ ਗਾਂਧੀ ਤੇ। ਸੋ ਆਓ ਚਰਚਾ ਕਰਦੇ ਹਾਂ ਇਸ ਆਰਟੀਕਲ ਤੇ। ਅੱਜ ਤੀਜੇ ਪਹਿਰ ਕੁਝ ਲੋਕ ਫਿਰੋਜ਼ਪੁਰੋਂ ਲਾਹੌਰ ਆਏ। ਉਹਨਾਂ ਕੋਲ ਅੱਧ ਜਲਿਆ ਮਾਸ ਦਾ ਟੁਕੜਾ ਸੀ। ਉਹਨਾਂ ਦੇ ਕਹਿਣ ਅਨੁਸਾਰ ਇਹ Bhagat Singh ਤੇ ਉਹਦੇ ਸਾਥੀਆਂ ਦੀਆਂ ਲੋਕਾਂ ਤੋਂ ਚੋਰੀ ਸਤਲੁਜ ਦੇ ਕੰਢੇ ਤੇ ਜਲਾਈਆਂ ਗਈਆਂ ਲਾਸ਼ਾਂ ਦੀ ਰਹਿੰਦ ਖੂੰਹਦ ਸੀ। ਇਹ ਸੁਣ ਕੇ ਲਾਹੌਰ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਫੇਰ ਅੱਧ ਜਲੇ ਮਾਸ ਦੇ ਟੁਕੜੇ ਦਾ ਲੰਮਾ ਜਲੂਸ ਸ਼ਹਿਰ ਦੀਆਂ ਗਲੀਆਂ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਨਿਕਲ ਤੁਰਿਆ। ਜਲੂਸ ਖਤਮ ਹੋਣ ਤੇ ਇਸ ਟੁਕੜੇ ਦੇ 6 ਹਿੱਸੇ ਕੀਤੇ ਗਏ। ਇਹਨਾਂ ਵਿੱਚੋਂ 5 ਹਿੱਸੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਗੁੱਜਰਾਂਵਾਲੇ ਤੇ ਕਸੂਰ ਨੂੰ ਭੇਜ ਦਿੱਤੇ ਤੇ ਬਾਕੀ ਬਚਦੇ 6ਵੇਂ ਹਿੱਸੇ ਦਾ ਬੜੇ ਸਤਿਕਾਰ ਤੇ ਪੂਰੀਆਂ ਰਸਮਾਂ ਰੀਤਾਂ ਨਾਲ ਰਾਵੀ ਦੇ ਕੰਢੇ ਸੰਸਕਾਰ ਕੀਤਾ ਗਿਆ। ਸ਼ਹੀਦ ਭਗਤ ਸਿੰਘ ਬਾਰੇ ਬੜਾ ਕੁਝ ਸੁਣਿਆ ਸੀ, ਬੜਾ ਕੁਝ ਪੜ੍ਹਿਆ ਸੀ, ਸਾਰੇ ਦਾ ਸਾਰਾ ਆਪਣੇ ਦੇਸ਼ ਵਾਸੀਆਂ ਦੇ ਮੂੰਹੋਂ ਜਾਂ ਆਪਣੀ ਬੋਲੀ ਦਿਆਂ ਅਖਬਾਰਾਂ ਤੇ ਪੁਸਤਕਾਂ ਵਿੱਚੋਂ। ਅੱਜ ਅਚਾਨਕ ਦਿਲ ਵਿੱਚ ਆਇਆ ਕਿ ਇਸ ਮਹਾਨ ਦੇਸ਼ ਭਗਤ ਦੀ ਤਸਵੀਰ ਦਾ ਉਹ ਰੂਪ ਦੇਖਿਆ ਜਾਵੇ ਜੋ ਕਿਸੇ ਵਿਦੇਸ਼ੀ ਜਾਂ ਓਪਰੀ ਅੱਖ ਵਿੱਚ ਉੱਭਰਿਆ ਹੋਵੇਗਾ।
ਅਣਗਿਣਤ ਥਾਵਾਂ ਤੇ ਉਹਦੀ ਬਹਾਦਰੀ ਤੇ ਕੁਰਬਾਨੀ ਦੀਆਂ ਗੱਲਾਂ ਤੁਰੀਆਂ ਹੋਣਗੀਆਂ। ਅਣਗਿਣਤ ਅਖਬਾਰਾਂ ਵਿੱਚ ਉਹਦੇ ਫਾਂਸੀ ਨੂੰ ਚੁੰਮ ਕੇ ਜਾਣ ਦੇ ਚਰਚੇ ਛਿੜੇ ਹੋਣਗੇ। ਤੇ ਭਾਲ ਕਰਦਿਆਂ ਕਰਦਿਆਂ ਉੱਪਰਲੇ ਸ਼ਬਦ ਮੈਨੂੰ ਪ੍ਰਸਿੱਧ ਅੰਗਰੇਜ਼ੀ ਅਖਬਾਰ ਦਾ ਟਾਈਮਜ਼ ਦੇ 25 ਮਾਰਚ 1931 ਦੇ ਐਡੀਸ਼ਨ ਵਿੱਚ ਛਪੇ ਹੋਏ ਮਿਲ ਗਏ। Bhagat Singh ਤੇ ਉਹਦੇ ਸਾਥੀਆਂ ਦੀ ਸ਼ਹਾਦਤ ਨੂੰ ਇਸ ਅਖਬਾਰ ਨੇ ਆਪਣੇ ਉਸ ਵੇਲੇ ਦੇ ਪਾਠਕਾਂ ਸਾਹਮਣੇ ਕਿਵੇਂ ਪੇਸ਼ ਕੀਤਾ, ਇਹ ਬੜਾ ਹੀ ਦਿਲਚਸਪ ਹੈ। ਅੰਗਰੇਜ਼ੀ ਸਰਕਾਰ ਨੇ ਉਹਨਾਂ ਤੇ ਹੋਰ ਦੋਸ਼ਾਂ ਨਾਲ ਕਤਲ ਦਾ ਮੁਕੱਦਮਾ ਵੀ ਚਲਾਇਆ ਸੀ। ਸ਼ਾਇਦ ਇਸੇ ਕਰਕੇ ਹੀ ਅਖਬਾਰ ਨੇ ਆਪਣੀ ਸੂਚੀ ਵਿੱਚ ਇਸ ਸਾਰੇ ਕਾਂਡ ਨੂੰ ਜੁਰਮ ਦੇ ਨਾਂ ਹੇਠ ਦਰਜ ਕੀਤਾ। ਆਓ ਆਪਾਂ ਇਹਦੇ ਕਾਲਮਾਂ ਵਿੱਚੋਂ ਇਸ ਕਹਾਣੀ ਦੀ ਕੱਲੀ ਕੱਲੀ ਤੰਦ ਲੱਭੀਏ। ਜੇ ਉਸ ਸਮੇਂ ਅੰਗਰੇਜ਼ਾਂ ਖਿਲਾਫ ਚੱਲ ਰਹੀ ਜ਼ੋਰਦਾਰ ਲਹਿਰ ਦੇ ਸਾਰੇ ਵੇਰਵਿਆਂ ਨੂੰ ਛੱਡ ਵੀ ਦਿੱਤਾ ਜਾਵੇ, ਜਿਹਦੇ ਵਿੱਚ ਸਾਈਮਨ ਕਮਿਸ਼ਨ ਦਾ ਬਾਈਕਾਟ, ਲਾਲਾ ਲਾਜਪਤ ਰਾਏ ਦੀ ਮੌਤ ਸ਼ਾਮਲ ਆ, ਤਾਂ Bhagat Singh ਕੇਸ 17 ਦਸੰਬਰ 1928 ਨੂੰ ਸਾਂਡਰਸ ਦੇ ਕਤਲ ਤੋਂ ਸ਼ੁਰੂ ਹੋਇਆ, ਜਿਹਦੀ ਰਿਪੋਰਟਿੰਗ ਦਾ ਟਾਈਮਜ਼ ਅਖਬਾਰ ਦੇ ਵਿੱਚ 18 ਦਸੰਬਰ ਨੂੰ ਇਸ ਤਰੀਕੇ ਨਾਲ ਮਿਲਦੀ ਹੈ। ਲਾਹੌਰ, ਅੱਜ ਲੌਢੇ ਵੇਲੇ ਇੱਥੇ ਘਿਨਾਉਣਾ ਜੁਰਮ ਹੋਇਆ। ਪੁਲਿਸ ਦੇ ਦਫ਼ਤਰੋਂ ਸੁਪਰਡੈਂਟ ਮਿਸਟਰ JP Saunders ਨੇ ਕਿਸੇ ਆਦਮੀ ਦੇ ਇਸ਼ਾਰਾ ਕਰਨ ਤੇ ਆਪਣਾ ਮੋਟਰਸਾਈਕਲ ਰੋਕਿਆ। ਇਸੇ ਵੇਲੇ ਹੀ ਉਸ ਨੂੰ ਦੋ ਨੌਜਵਾਨਾਂ ਨੇ, ਜੋ ਵਿਦਿਆਰਥੀ ਕਿਸਮ ਦੇ ਦਿਖਾਈ ਦਿੰਦੇ ਸਨ, ਗੋਲੀ ਮਾਰ ਦਿੱਤੀ। ਕਾਤਲ ਫੌਰਨ ਹੀ ਸਾਈਕਲਾਂ ਦੀ ਮਦਦ ਨਾਲ ਨੇੜੇ ਦੇ ਕਾਲਜ ਵਾਲੀ ਗਰਾਊਂਡ ਵਿੱਚੋਂ ਹੋ ਕੇ ਭੱਜ ਗਏ। ਪੁਲਿਸ ਨੇ ਇਸ ਗਰਾਊਂਡ ਨੂੰ ਘੇਰਾ ਪਾਇਆ। ਨੌਜਵਾਨ ਅਫਸਰ ਸਾਂਡਰਸ ਉਸ ਦਿਨ ਲਾਹੌਰ ਵਿੱਚ ਡਿਊਟੀ ਤੇ ਸੀ, ਜਿਸ ਦਿਨ ਸਾਈਮਨ ਕਮਿਸ਼ਨ ਦੇ ਆਉਣ ਤੇ ਪੁਲਿਸ ਅਤੇ ਲੋਕਾਂ ਵਿਚਕਾਰ ਬਹੁਤ ਸਾਰੀਆਂ ਝੜਪਾਂ ਹੋਈਆਂ ਸਨ। ਉਹ ਕ੍ਰਿਕਟ ਦਾ ਬਹੁਤ ਚੰਗਾ ਖਿਡਾਰੀ ਸੀ ਤੇ ਕੁਝ ਦਿਨ ਪਹਿਲਾਂ ਹੀ ਉਸਨੇ ਆਪਣਾ 21ਵਾਂ ਜਨਮ ਦਿਨ ਮਨਾਇਆ ਸੀ। ਉਸ ਨੂੰ ਜਾਨ ਦੇ ਖਤਰੇ ਬਾਰੇ ਪਹਿਲਾਂ ਹੀ ਸਾਵਧਾਨ ਕਰ ਦਿੱਤਾ ਗਿਆ। ਇਸੇ ਐਡੀਸ਼ਨ ਦੇ ਕਿਸੇ ਹੋਰ ਪੰਨੇ ਤੇ ਦੱਸਿਆ ਗਿਆ ਕਿ ਸਾਂਡਰਸ ਇੰਗਲੈਂਡ ਦੇ ਸ਼ਹਿਰ ਪੀਟਰਸਬਰੋ ਦੀ ਮਿਡਲੈਂਡ ਬੈਂਕ ਦੇ ਮੈਨੇਜਰ ਦਾ ਹੋਣਹਾਰ ਲੜਕਾ ਸੀ। ਇਸ ਕਤਲ ਦੀ ਇਹ ਕਹਾਣੀ ਜਾਰੀ ਰੱਖੀਏ ਤਾਂ 19 ਦਸੰਬਰ ਨੂੰ ਲਾਹੌਰੋਂ ਨਿਕਲਦੇ ਰੋਜ਼ਾਨਾ ਅਖਬਾਰ ਆਰੀਆ ਸਮਾਜ ਦੇ ਐਡੀਟਰ ਮਿਸਟਰ ਇੰਦਰਜੀਤ ਪੁੱਤਰ ਮਿਸਟਰ ਕਿਸ਼ਨ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਆਰੀਆ ਕਾਲਜ ਦੇ ਹੋਸਟਲ ਦੀ ਤਲਾਸ਼ੀ ਲਈ ਗਈ ਤੇ ਲਾਲਾ ਲਾਜਪਤ ਰਾਏ ਵੱਲੋਂ ਵਸਾਈ ਗਈ ਸੁਸਾਇਟੀ ਲੋਕ ਸੇਵਾ ਦੇ ਦਫ਼ਤਰ ਜਾ ਕੇ ਜਿਹੜਾ ਉਹ ਪੁਲਿਸ ਵੱਲੋਂ ਤਲਾਸ਼ੀਆਂ ਲਈਆਂ ਗਈਆਂ, ਛਾਪੇਮਾਰੀਆਂ ਕੀਤੀਆਂ ਗਈਆਂ। 27 ਦਸੰਬਰ ਨੂੰ ਕੋਈ ਵਿਦਿਆਰਥੀ ਫੜਿਆ ਗਿਆ ਜੋ ਆਪਣੀ ਕੈਮਿਸਟਰੀ ਦੀ ਕਲਾਸ ਲਗਾ ਕੇ ਕਾਲਜ ਤੋਂ ਬਾਹਰ ਆ ਰਿਹਾ ਸੀ ਤੇ ਇਹ ਵੀ ਪਤਾ ਲੱਗਿਆ ਕਿ ਜਿਸ ਪਿਸਤੌਲ ਦੇ ਨਾਲ ਸਾਂਡਰਸ ਦਾ ਕਤਲ ਹੋਇਆ ਸੀ, ਉਹ ਕਿਸੇ ਵਕੀਲ ਦੇ ਘਰੋਂ ਚੋਰੀ ਕੀਤਾ ਗਿਆ ਸੀ। ਤਾਂ ਇਸ ਕਤਲ ਦੇ ਸਬੰਧ ਵਿੱਚ ਰਾਵਲਪਿੰਡੀ ਵਿੱਚ ਕਈ ਥਾਈਂ ਛਾਪੇਮਾਰੀਆਂ ਕੀਤੀਆਂ ਗਈਆਂ ਤੇ ਫਿਰ ਇਸ ਕਤਲ ਦਾ ਖੁਰਾ ਖੋਜ ਗੁਆਚ ਜਾਂਦਾ ਹੈ। ਤੇ ਸਾਨੂੰ ਇਹ ਵੀ ਪਤਾ ਕਿ Bhagat Singh ਤੇ ਉਹਨਾਂ ਦੇ ਸਾਥੀ ਪੁਲਿਸ ਦੀਆਂ ਅੱਖਾਂ ਦੇ ਵਿੱਚ ਧੂਲ ਪਾ ਕੇ ਨਿਕਲ ਗਏ ਸਨ ਤੇ ਦਿਨ ਰਾਤ ਕਿਸੇ ਹੋਰ ਇਨਕਲਾਬੀ ਸਰਗਰਮੀਆਂ ਦੇ ਵਿੱਚ ਰੁੱਝੇ ਹੋਏ ਸਨ। ਇਹਨਾਂ ਇਨਕਲਾਬੀ ਸਰਗਰਮੀਆਂ ਵਿੱਚੋਂ ਇੱਕ ਸੀ 8 ਅਪ੍ਰੈਲ 1929 ਨੂੰ ਅਸੈਂਬਲੀ ਵਿੱਚ ਬੰਬ ਸੁੱਟਣਾ। ਜੇ ਇਹਦੇ ਲੰਮੇ ਚੌੜੇ ਵਿਸਥਾਰ ਦੇ ਵਿੱਚ ਨਾ ਜਾਈਏ ਤਾਂ ਗੱਲ ਇੱਥੇ ਪਹੁੰਚਦੀ ਹੈ ਕਿ ਇੱਥੇ ਸ਼ਹੀਦ ਆਜ਼ਮ ਸਰਦਾਰ Bhagat Singh ਤੇ ਉਹਨਾਂ ਦੇ ਸਾਥੀ ਗ੍ਰਿਫਤਾਰ ਹੋ ਗਏ, ਉਹ ਫੜੇ ਗਏ। ਤਾਂ ਗ੍ਰਿਫਤਾਰੀ ਦੇ ਮੌਕੇ ਅਖਬਾਰਾਂ ਦੀਆਂ ਖਬਰਾਂ ਤੋਂ ਇਹ ਪਤਾ ਚੱਲਦਾ ਕਿ ਗ੍ਰਿਫਤਾਰੀ ਦੇ ਮੌਕੇ Bhagat Singh ਤੇ ਸਾਥੀਆਂ ਦੇ ਕੋਲੋਂ ਜਿਹੜਾ ਰਿਵਾਲਵਰ ਬਰਾਮਦ ਕੀਤਾ ਗਿਆ, ਉਹ ਉਹੀ ਰਿਵਾਲਵਰ ਸੀ ਜਿਹਦੇ ਨਾਲ ਸਾਂਡਰਸ ਦਾ ਕਤਲ ਕੀਤਾ ਗਿਆ। ਇਸ ਤੋਂ ਬਾਅਦ Bhagat Singh ਤੇ ਸਾਥੀਆਂ ਨੂੰ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਬੰਦ ਰੱਖਿਆ ਗਿਆ। ਉਸ ਤੋਂ ਬਾਅਦ ਮੁਕੱਦਮਾ ਚਲਾ ਕੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਤੇ ਉਸ ਤੋਂ ਬਾਅਦ ਲਾਹੌਰ ਕਨਸਪੀਰੇਸੀ ਦਾ ਕੇਸ ਆ ਜਿਹੜਾ ਉਹ ਠੋਸਿਆ ਗਿਆ ਤੇ ਅਦਾਲਤ ਦੇ ਵਿੱਚ ਲੰਮਾ ਮੁਕੱਦਮਾ ਚੱਲਿਆ। ਤੇ ਇੱਥੇ ਇਨਕਲਾਬੀ ਸਾਥੀ ਸੀ ਜਿਹੜੇ ਉਹ ਉੱਚੀ ਉੱਚੀ ਇਨਕਲਾਬੀ ਨਾਅਰੇ ਲਾਇਆ ਕਰਦੇ ਸੀ, ਇਨਕਲਾਬੀ ਗੀਤ ਗਾਇਆ ਕਰਦੇ ਸੀ। 2 ਮਈ 1930 ਦੇ ਦਾ ਟਾਈਮਜ਼ ਅਖਬਾਰ ਦੇ ਵਿੱਚ ਇੱਕ ਖਬਰ ਛਪਦੀ ਆ। 1 ਮਈ, ਅੱਜ ਵਾਇਸਰਾਏ ਨੇ ਸ਼ਿਮਲੇ ਤੋਂ ਆਰਡੀਨੈਂਸ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ Bhagat Singh ਤੇ ਉਹਦੇ ਸਾਥੀਆਂ ਤੇ ਚਲਾਇਆ ਗਿਆ ਮੁਕੱਦਮਾ ਸਫਲ ਨਹੀਂ ਹੋਇਆ, ਕਿਉਂਕਿ ਅਦਾਲਤ ਵਿੱਚ ਲਗਾਤਾਰ ਗੜਬੜ ਮਚਾਈ ਜਾਂਦੀ ਰਹੀ ਹੈ। ਇਸ ਕਾਰਨ ਇਸ ਮੁਕੱਦਮੇ ਦੀ ਸੁਣਵਾਈ ਲਈ ਸਪੈਸ਼ਲ ਟ੍ਰਿਬਿਊਨਲ ਦੀ ਸਥਾਪਨਾ ਕੀਤੀ ਗਈ ਹੈ, ਜਿਸ ਵਿੱਚ ਹਾਈ ਕੋਰਟ ਦੇ 4 ਜੱਜ ਸ਼ਾਮਲ ਹੋਣਗੇ। ਇਸ ਤੋਂ ਬਾਅਦ 12 ਮਈ ਦੇ ਅਖਬਾਰ ਦੇ ਮੁਤਾਬਕ ਅੱਜ ਜਦੋਂ 18 ਦੋਸ਼ੀ ਪਹਿਲੀ ਵਾਰ ਟ੍ਰਿਬਿਊਨਲ ਦੇ ਸਾਹਮਣੇ ਪੇਸ਼ ਕੀਤੇ ਗਏ ਤਾਂ ਉਹ ਇਨਕਲਾਬੀ ਗੀਤ ਗਾ ਰਹੇ ਸਨ। ਅਦਾਲਤ ਦੇ ਵਾਰ-ਵਾਰ ਕਹਿਣ ਤੇ ਵੀ ਉਹਨਾਂ ਨੇ ਗਾਉਣਾ ਬੰਦ ਨਾ ਕੀਤਾ। ਉਹਨਾਂ ਨੇ ਜੋਸ਼ ਵਿੱਚ ਆ ਕੇ ਕਟਹਿਰੇ ਵਿੱਚ ਪਈ ਕੁਰਸੀ ਚੂਰ-ਚੂਰ ਕਰ ਦਿੱਤੀ। ਇਸ ਪਿੱਛੋਂ ਉਹਨਾਂ ਨੂੰ ਅਦਾਲਤ ਵਿੱਚੋਂ ਜ਼ਬਰਦਸਤੀ ਚੁੱਕ ਕੇ ਬਾਹਰ ਲੈ ਜਾਣਾ ਪਿਆ।
ਇਸੇ ਤਰ੍ਹਾਂ ਟ੍ਰਿਬਿਊਨਲ ਦੇ ਸਾਹਮਣੇ ਇਨਕਲਾਬੀਆਂ ਨੇ ਉਹਦਾ ਬਾਈਕਾਟ ਕਰੀ ਰੱਖਿਆ ਤੇ ਨਾਲੋਂ ਨਾਲ ਜੇਲ੍ਹ ਦੇ ਵਿੱਚ ਇਨਕਲਾਬੀਆਂ ਦੀ ਭੁੱਖ ਹੜਤਾਲ ਚੱਲਦੀ ਰਹੀ, ਜਿਹਦੇ ਦੌਰਾਨ ਉਹਨਾਂ ਦਾ ਇੱਕ ਸਾਥੀ ਚੱਲ ਵਸਿਆ। ਤਾਂ ਇਸ ਦੌਰਾਨ ਅੰਗਰੇਜ਼ੀ ਹਕੂਮਤ ਨੇ ਇਨਕਲਾਬੀਆਂ ਦੇ ਖਿਲਾਫ ਕਈ ਸੌ ਗਵਾਹੀਆਂ ਪੇਸ਼ ਕੀਤੀਆਂ। ਮੁਕੱਦਮੇ ਦੀ ਮੁੱਖ ਦਲੀਲ ਉਸ ਆਰਡੀਨੈਂਸ ਨੂੰ ਚੈਲੰਜ ਕਰਨਾ ਸੀ ਜਿਸ ਅਨੁਸਾਰ ਇਹ ਟ੍ਰਿਬਿਊਨਲ ਬਣਾਇਆ ਗਿਆ ਸੀ। ਅਖੀਰ 7 ਅਕਤੂਬਰ ਨੂੰ ਇਸ ਦਾ ਫੈਸਲਾ ਸੁਣਾ ਦਿੱਤਾ ਗਿਆ ਤੇ ਖਬਰ ਛਪਦੀ ਹੈ, ਲਾਹੌਰ ਕਨਸਪੀਰੇਸੀ ਕੇਸ ਦਾ ਫੈਸਲਾ ਜੋ ਕੱਲ ਬੁੱਧਵਾਰ ਨੂੰ ਸੁਣਾਇਆ ਜਾਣਾ ਸੀ, ਆਸ ਦੇ ਉਲਟ ਅੱਜ ਸਵੇਰੇ ਹੀ ਸੁਣਾ ਦਿੱਤਾ ਗਿਆ। ਇਸ ਦਾ ਕਾਰਨ ਸ਼ਾਇਦ CID ਦੇ ਸੁਪਰਡੈਂਟ ਖਾਨ ਅਬਦੁਲ ਅਜ਼ੀਜ਼ ਉੱਪਰ ਹੋਇਆ ਕਾਤਲਾਨਾ ਹਮਲਾ ਸੀ, ਜੋ ਇਨਕਲਾਬੀਆਂ ਨੇ ਕੀਤਾ ਦੱਸਿਆ ਜਾਂਦਾ ਹੈ। ਫੈਸਲੇ ਦੇ ਵਿੱਚ Bhagat Singh, ਸ਼ਿਵਰਾਮ ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਕਿਸ਼ੋਰੀ ਲਾਲ, ਮਹਾਬੀਰ ਸਿੰਘ, ਬਿਜੋਈ ਕੁਮਾਰ, ਸ਼ਿਵ ਵਰਮਾ, ਗਿਆ ਪ੍ਰਸਾਦ, ਜੈਦੇਵ, ਕੇਵਲਨਾਥ ਤਿਵਾੜੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਕੁੰਦਨ ਲਾਲ ਨੂੰ 7 ਸਾਲ, ਪ੍ਰੇਮ ਦੱਤ ਨੂੰ 5 ਸਾਲ ਦੀ ਸਜ਼ਾ ਸੁਣਾਈ ਗਈ। ਇਸ ਫੈਸਲੇ ਦਾ ਲੋਕਾਂ ਤੇ ਕੀ ਪ੍ਰਤੀਕਰਮ ਹੋਇਆ, ਇਹਦਾ ਪਤਾ 8 ਅਕਤੂਬਰ ਦੇ ਐਡੀਸ਼ਨ ਵਿੱਚ ਛਪੀ ਖਬਰ ਤੋਂ ਲੱਗਦਾ ਏ, ਜਿਹਦੇ ਤੋਂ ਪਤਾ ਲੱਗਦਾ ਏ ਕਿ ਲਾਹੌਰ ਵਿੱਚ ਥਾਂ-ਥਾਂ ਤੇ ਜਲੂਸ ਨਿਕਲੇ, ਜਲਸੇ ਨਿਕਲੇ, ਜਿਹਦੇ ਵਿੱਚ ਵੱਡਾ ਹਿੱਸਾ ਵਿਦਿਆਰਥੀਆਂ ਦਾ ਸੀ ਤੇ ਵਿਦਿਆਰਥੀਆਂ ਨੇ Bhagat Singh ਅਮਰ ਰਹੇ, Bhagat Singh ਜਿੰਦਾਬਾਦ ਦੇ ਨਾਅਰੇ ਲਗਾਏ। ਭੀੜ ਬੇਕਾਬੂ ਹੁੰਦੀ ਦੇਖ ਕੇ ਪੁਲਿਸ ਨੇ ਲਾਠੀ ਚਾਰਜ ਕੀਤੇ। ਪੂਰੇ ਦੇਸ਼ ਭਰ ਵਿੱਚ ਥਾਂ-ਥਾਂ ਤੇ ਵੱਡੇ ਸ਼ਹਿਰਾਂ ਦੇ ਵਿੱਚ ਹੜਤਾਲਾਂ ਹੋਈਆਂ। ਇਹ ਸਿਲਸਿਲਾ ਅਗਲੇ ਸਾਲ ਦੇ ਸ਼ੁਰੂ ਤੱਕ ਇਸੇ ਤਰ੍ਹਾਂ ਚੱਲਦਾ ਰਿਹਾ।